ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਆ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਆ, ਠੀਕ ਹੀ ਨਹੀਂ ਹੋ ਰਹੇ, ਸਰੀਰ ਹੋਰ ਖਰਾਬ ਹੋ ਰਿਹਾ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਇਹ ਡਸਕਾ ਪਿੰਡ ਹੈ ਜਿਹੜਾ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਬਰੇਟਾ ਸ਼ਹਿਰ ਵੀ ਨੇੜੇ ਹੈ, ਸੁਨਾਮ ਸ਼ਹਿਰ ਵੀ ਨੇੜੇ ਹੈ ਤੇ ਲਹਿਰਾ ਗਾਗਾ ਸ਼ਹਿਰ ਵੀ ਨੇੜੇ ਹੈ। ਹਰ ਐਤਵਾਰ ਨੂੰ ਸਵੇਰੇ 7 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਪਾਂ ਮਿਲਦੇ ਹਾਂ। ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਚਮੜੀ ਨਾਲ ਸੰਬੰਧਿਤ ਰੋਗ। ਇਹਦੇ ਵਿੱਚ ਸਾਡੇ ਕਈ ਤਰ੍ਹਾਂ ਦੇ ਰੋਗ ਨੇ ਚਮੜੀ ਦੇ, ਤੇ ਹਰ ਇੱਕ ਚਮੜੀ ਦੇ ਰੋਗ ਤੇ ਇਹ ਨੁਕਤਾ 100% ਕੰਮ ਕਰੇਗਾ। ਉਹਦਾ ਦਾਅਵਾ, ਗਰੰਟੀ ਮੈਂ ਲਿਖ ਕੇ ਸਟਾਂਪ ਪੇਪਰ ਤੇ ਦੇਣ ਨੂੰ ਤਿਆਰ। ਸੋ ਹਰ ਐਤਵਾਰ ਨੂੰ ਤੁਸੀਂ ਮੈਨੂੰ ਮਿਲ ਕੇ ਇਹ ਦਵਾਈ ਬਣੀ ਹੋਈ ਵੀ ਲੈ ਸਕਦੇ ਹੋ ਤੇ ਘਰੇ ਵੀ ਬਣਾ ਸਕਦੇ ਹੋ। ਸੋ ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਇੱਕ ਖਾਣ ਵਾਲੀ ਤੇ ਇੱਕ ਲਾਉਣ ਵਾਲੀ। ਇਹ ਜਿਹੜੀਆਂ ਬਿਮਾਰੀਆਂ ਨੇ, ਕੁਛ ਕੁ ਮੈਂ ਦੱਸ ਦਿੰਦਾ, ਬਾਕੀ ਕੋਈ ਵੀ ਚਮੜੀ ਦਾ ਰੋਗ ਹੈ, ਜਿੱਦਾਂ ਕਿਸੇ ਦੇ ਮੂੰਹ ਦੇ ਉੱਤੇ ਫਿਣਸੀਆਂ ਨੇ, ਬੱਚਿਆਂ ਦੇ, ਨੌਜਵਾਨਾਂ ਦੇ ਮੂੰਹ ਤੇ ਪਿੰਪਲ ਨਿਕਲ ਆਉਂਦੇ ਆ, ਫਿਣਸੀਆਂ ਨਿਕਲ ਆਉਂਦੀਆਂ ਨੇ, ਜਿਵੇਂ ਕਿਸੇ ਦੇ ਛਾਈਆਂ ਪੈ ਜਾਂਦੀਆਂ ਨੇ, ਝੁਰੜੀਆਂ ਪੈ ਜਾਂਦੀਆਂ ਨੇ, ਇਹ ਚਿਹਰੇ ਦੇ ਰੋਗ ਨੇ। ਰੰਗ ਜ਼ਿਆਦੇ ਨਿਖਰਦਾ ਨਹੀਂ, ਕਾਲਾ ਰੰਗ ਹੈ ਜ਼ਿਆਦੇ, ਗੋਰਾ ਰੰਗ ਕਰਨਾ। ਸੋ ਇਹ ਆ ਗਈਆਂ। ਕਿਸੇ ਦੇ ਜ਼ਿਆਦੇ ਫੋੜੇ ਨਿਕਲਦੇ ਆ ਸਰੀਰ ਦੇ ਉੱਤੇ, ਕਿਸੇ ਦੇ ਜ਼ਿਆਦਾ ਖਾਜ ਖੁਜਲੀ ਹੈ, ਸੁੱਕੀ ਹੈ ਚਾਹੇ ਉਹ ਜ਼ਖਮਾਂ ਵਾਲੀ ਹੈ, ਸੋਰਾਇਸਿਸ ਜਿੱਡਾ ਮਰਜ਼ੀ ਪੁਰਾਣਾ ਰੋਗ ਹੈ, ਕਿਸੇ ਦੇ ਕੋੜ੍ਹ ਤੱਕ ਪੈ ਗਿਆ ਚਾਹੇ, ਤੇ ਜਿਸ ਕਿਸੇ ਦੇ ਮਰਜ਼ੀ ਫੁਲਹਿਰੀ ਹੈ, ਚਮੜੀ ਦਾ ਕੋਈ ਵੀ ਰੋਗ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਚਮੜੀ ਦੀ ਐਲਰਜੀ ਹੈ, ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਸੀਂ ਇਸ ਨੁਕਤੇ ਨੂੰ ਬਣਾ ਕੇ ਵਰਤ ਲਓ ਜਾਂ ਸਾਡੇ ਤੋਂ ਲਿਜਾ ਕੇ ਵਰਤ ਲਓ। ਜਿੱਡਾ ਮਰਜ਼ੀ ਕੋਈ ਚਮੜੀ ਦਾ ਰੋਗ ਹੈ, ਡਾਕਟਰ ਕਹਿੰਦੇ ਆ ਠੀਕ ਨਹੀਂ ਹੁੰਦਾ, ਇੱਕ ਮਹੀਨੇ ਦੇ ਵਿੱਚ ਸਾਫ਼ ਕਰ ਦੇਗਾ ਇਹ ਨੁਕਤਾ, ਜਿੱਡਾ ਮਰਜ਼ੀ ਚਮੜੀ ਦਾ ਰੋਗ ਹੈ।
ਨੋਟ ਕਰ ਲਓ ਬਣਾਉਣਾ ਕਿਵੇਂ ਹੈ। ਸੋ ਸਾਰਿਆਂ ਨਾਲੋਂ ਪਹਿਲਾਂ ਲਾਉਣ ਵਾਲੀ ਦਵਾਈ ਜਿਹੜੀ ਉਹ ਬਣਾਉਣੀ ਹੈ, ਉਹ ਨੋਟ ਕਰ ਲਓ। ਇਹਦੇ ਵਿੱਚ 10-10 ਗ੍ਰਾਮ ਚੀਜ਼ਾਂ ਲੈ ਲਓ ਪੰਸਾਰੀਆਂ ਤੋਂ: ਬਾਵਚੀ, ਪਨਵਾੜ, ਦਾਰੂ ਹਲਦੀ, ਹਲਦੀ ਕੱਲੀ, ਕਰੰਜ ਬੀਜ, ਨਿੰਬੂ ਦੀ ਜਿਹੜੀ ਛਿੱਲੜ ਹੈ ਉਹ, ਹਰੜ, ਬਹੇੜਾ, ਆਮਲਾ, ਮਜੀਠ, ਗਲੋ, ਚਰੈਤਾ, ਕੁਟਕੀ, ਚੰਦਨ ਲਾਲ ਤੇ ਲਾਲ ਤੇ ਚਿੱਟਾ ਦੇ ਦਾਰੂ ਹਲਦੀ, ਦੇਵਦਾਰੂ ਤੇ ਕਾਲੀ ਜੀਰੀ, ਦਰੌਣ ਪੁਸ਼ਪੀ ਤੇ ਰੀਠਾ, ਉਸਵ, ਕਟਕਾਰੀ, ਕਪੂਰ ਤੇ ਗੰਧਕ। ਇਹ ਸਾਰੀਆਂ ਚੀਜ਼ਾਂ 10-10 ਗ੍ਰਾਮ ਲੈ ਕੇ ਇਹਨਾਂ ਨੂੰ ਪੀਸ ਦੇਣਾ, ਦਫਾੜ ਕਰ ਦੇਣਾ। ਉਸ ਤੋਂ ਬਾਅਦ ਇਹ ਤੇਲ ਲੈ ਲੈਣੇ ਆ, ਨਾਰੀਅਲ ਦਾ ਤੇਲ, ਨਿੰਮ ਦਾ ਤੇਲ, ਅਰਿੰਡ ਦਾ ਤੇਲ। ਇਹ 100-100 ਗ੍ਰਾਮ ਲੈ ਕੇ, ਜੇ ਜ਼ਿਆਦਾ ਪ੍ਰੋਬਲਮ ਹੈ ਤਾਂ 1-1 ਲੀਟਰ ਵੀ ਲੈ ਸਕਦੇ ਹੋ ਜੇ ਸਾਰੇ ਸਰੀਰ ਤੇ ਪ੍ਰੋਬਲਮ ਹੈ। ਸੋ ਨਹੀਂ, 100-100 ਗ੍ਰਾਮ ਲੈ ਲਓ। ਇਹਨਾਂ ਨੂੰ ਉਬਲਣਾ ਧਰ ਲਓ ਤੇ ਸਾਰੀਆਂ ਜਿਹੜੀਆਂ ਜੜੀਆਂ ਬੂਟੀਆਂ ਨੇ ਇਹਨਾਂ ਨੂੰ ਵਿੱਚ ਮਿਲਾ ਦਿਓ। ਜਦੋਂ ਉਬਲ ਕੇ ਅੱਧਾ ਰਹਿ ਗਿਆ ਤੇਲ, ਇਹਨੂੰ ਪੁਣ ਲੈਣਾ, ਪੁਣ ਕੇ ਰੱਖ ਲੈਣਾ। ਇਹਨੂੰ ਸਵੇਰੇ ਸ਼ਾਮ ਦੋ ਟਾਈਮ ਤੁਸੀਂ ਆਪਣੀ ਪ੍ਰੋਬਲਮ ਦੇ ਉੱਪਰ ਲਾਉਣਾ। ਤੇ ਖਾਣ ਵਾਲੀ ਦਵਾਈ ਹੈ ਜਿਹੜੀ, ਉਹ ਨੋਟ ਕਰ ਲਓ। ਬਾਵਚੀ 100 ਗ੍ਰਾਮ, ਪਨਵਾੜ 100 ਗ੍ਰਾਮ, ਤ੍ਰਿਫਲਾ 100 ਗ੍ਰਾਮ, ਖਦਰ 100 ਗ੍ਰਾਮ ਤੇ ਮਜੀਠ 100 ਗ੍ਰਾਮ, ਕੁਟਕੀ 100 ਗ੍ਰਾਮ, ਗਲੋਏ 100 ਗ੍ਰਾਮ, ਚਰੈਤਾ 100 ਗ੍ਰਾਮ, ਚੰਦਨ 100 ਗ੍ਰਾਮ ਲਾਲ ਤੇ ਦੇਵਦਾਰੂ 100 ਗ੍ਰਾਮ, ਹਲਦੀ 100 ਗ੍ਰਾਮ, ਦਰੌਣ ਪੁਸ਼ਪੀ 100 ਗ੍ਰਾਮ, ਲਘੂ ਕੁਟਕਰੀ ਜਿਹੜੀ ਹੈ 100 ਗ੍ਰਾਮ, ਕਾਲੀ ਜੀਰੀ 100 ਗ੍ਰਾਮ, ਕਰੰਜ ਬੀਜ 100 ਗ੍ਰਾਮ, 100 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਰੀਕ ਪੀਸ ਲੈਣਾ। ਇੱਕ ਚਮਚ ਦਵਾਈ ਸਵੇਰੇ, ਇੱਕ ਚਮਚ ਦਵਾਈ ਸ਼ਾਮ ਨੂੰ, ਖਾਲੀ ਪੇਟ ਰੋਟੀ ਤੋਂ ਪਹਿਲਾਂ ਇਹ ਪਾਣੀ ਨਾਲ ਲੈਣੀ। ਇਹ ਦੋਨੇ ਨੁਕਤੇ ਤੁਸੀਂ ਵਰਤ ਲਓ, ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦੇਣਾ ਤੁਹਾਨੂੰ, ਜਿੱਡਾ ਮਰਜ਼ੀ ਸੋਰਾਇਸਿਸ ਦਾ ਰੋਗ ਹੈ, ਇੱਕ ਮਹੀਨੇ ਦੇ ਵਿੱਚ ਖਤਮ ਕਰ ਦੇਗਾ, ਸਾਫ਼ ਕਰ ਦੇਗਾ ਇਹ ਨੁਸਖਾ। 3 ਮਹੀਨੇ ਵਰਤਣਾ ਪਏਗਾ। ਜਿੱਡੀ ਮਰਜ਼ੀ ਪੁਰਾਣੀ ਖਾਜ ਖੁਜਲੀ ਹੈ, ਚਾਹੇ ਗਿੱਲੀ ਹੈ ਚਾਹੇ ਸੁੱਕੀ ਹੈ, ਗਰੰਟੀ ਦੇ ਨਾਲ ਪਹਿਲੇ ਮਹੀਨੇ 'ਚ ਠੀਕ ਹੋ ਜਾਏਗੀ, ਜ਼ਿਆਦਾ ਵਰਤਣ ਦੀ ਲੋੜ ਨਹੀਂ ਪੈਂਦੀ। ਜਿੱਡੀਆਂ ਮਰਜ਼ੀ ਧੱਦਰਾਂ ਨੇ, ਗੋਲ-ਗੋਲ ਰਿੰਕਲ ਬਣ ਗਏ ਐ, ਠੀਕ ਨਹੀਂ ਹੋ ਰਹੇ, ਇੱਕ ਮਹੀਨੇ ਦੇ ਵਿੱਚ ਖਤਮ ਹੋ ਜਾਣਗੇ, ਦੁਬਾਰੇ ਜ਼ਿੰਦਗੀ 'ਚ ਹੁੰਦੇ ਨਹੀਂ ਕਦੇ। ਜਿੱਡੀਆਂ ਮਰਜ਼ੀ ਚਿਹਰੇ ਤੇ ਫਿਣਸੀਆਂ ਨੇ, ਪਿੰਪਲ ਨੇ ਬੱਚਿਆਂ ਦੇ, ਇੱਕ ਮਹੀਨਾ ਵਰਤ ਲਓ, ਦੁਬਾਰੇ ਕਦੇ ਪਿੰਪਲ ਨਹੀਂ ਹੁੰਦੇ, ਫਿਣਸੀਆਂ ਨਹੀਂ ਹੁੰਦੀਆਂ ਚਿਹਰੇ ਤੇ। ਜਿੱਡੀਆਂ ਮਰਜ਼ੀ ਛਾਈਆਂ ਪੈ ਗਈਆਂ ਨੇ ਜਾਂ ਇੱਥੇ ਆਪਣੇ ਜਿਹੜੇ ਹੈਗੇ ਨੇ ਝੁਰੜੀਆਂ, ਇਹ ਪੈ ਗਈਆਂ ਨੇ, ਮੈਂ ਗਰੰਟੀ ਲਿਖ ਕੇ ਦਿੰਦਾ, ਇੱਕ ਮਹੀਨਾ ਵਰਤ ਲਓ, ਛਾਈਆਂ ਝੁਰੜੀਆਂ ਖਤਮ ਕਰ ਦੇਗਾ ਇਹ ਨੁਕਤਾ। ਜਿੱਡਾ ਮਰਜ਼ੀ ਕੋਈ ਚਮੜੀ ਦਾ ਰੋਗ ਹੈ, ਫੁਲਹਿਰੀ ਹੈ, ਕੋਈ ਵੀ ਰੋਗ ਹੈ ਚਮੜੀ ਦਾ, ਇੱਕ ਮਹੀਨਾ ਇਹ ਨੁਕਤਾ ਵਰਤਣ ਨਾਲ ਤੁਹਾਡਾ ਜਿਹੜੇ ਵੱਡੇ ਰੋਗ ਨੇ 50% ਖਤਮ ਹੋ ਜਾਣਗੇ। 3 ਮਹੀਨੇ ਵਰਤ ਲਓਗੇ, ਦੁਬਾਰੇ ਜ਼ਿੰਦਗੀ 'ਚ ਕਦੇ ਹੋਣਗੇ ਨਹੀਂ। ਗਰੰਟੀ ਦੇ ਨਾਲ ਚਮੜੀ ਦਾ ਕੋਈ ਵੀ ਰੋਗ ਹੈ, ਜਿੱਡੀ ਮਰਜ਼ੀ ਅਲਰਜੀ ਹੈ, ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦੇ ਦਿੰਦਾ ਤੁਹਾਨੂੰ। ਇਸ ਨੁਕਤੇ ਨੂੰ ਵਰਤ ਲਓ ਬਣਾ ਕੇ ਜਾਂ ਸਾਡੇ ਤੋਂ ਲਿਜਾ ਕੇ ਵਰਤ ਲਿਓ ਐਤਵਾਰ ਨੂੰ। ਗਰੰਟੀ ਦੇ ਨਾਲ ਜਿੱਡਾ ਮਰਜ਼ੀ ਕੋਈ ਚਮੜੀ ਦਾ ਰੋਗ ਹੈ, ਤੁਹਾਡਾ ਗਰੰਟੀ ਨਾਲ ਠੀਕ ਹੋ ਜਾਏਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਤੁਸੀਂ ਹਰ ਐਤਵਾਰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਤੁਹਾਡਾ ਸਭ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਭਲਾ ਹੋ ਸਕੇ। ਤੁਹਾਡਾ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।